ਚਮਕੀਲਾ ਬਰਸੀ ਤੇ ਕੁੜੀ ਨੇ ਬਹੁਤ ਧੂਮਾਂ ਪਾਈਆਂ ਸੀਗੀਆਂ। ਚਲੋ ਆਓ, ਤੁਹਾਨੂੰ ਉਹ ਵੀ ਦਿਖਾਉਣਾ ਵਾ।
ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ ਪਾ ਜਾਵੇ ਮਿੱਤਰਾ।
ਲੋਕਾਂ ਦੀ ਫਰਮਾਇਸ਼ ਤੇ ਇਸ ਤੋਂ ਵੱਡੀ ਫਰਮਾਇਸ਼ ਕੋਈ ਹੋਰ ਨਹੀਂ ਹੋ ਸਕਦੀ। ਇਹ ਚਮਕੀਲਾ ਜੀ ਦੇ ਮੇਲੇ ਤੇ ਹੀ ਹੋ ਸਕਦੀ ਆ।
Welcome back to my channel, friends. ਹੁਣ ਨਾ ਮੈਂ ਤੁਹਾਨੂੰ ਅਮਰ ਸਿੰਘ ਚਮਕੀਲਾ ਬਰਸੀ ਦੇ ਕੁਝ ਸਟੇਜ ਦੇ ਵਧੀਆ ਵਧੀਆ ਕਲਿੱਪ ਦਿਖਾਉਂਗਾ। ਕਿਸ ਤਰ੍ਹਾਂ ਇੱਕ ਕੁੜੀ ਨੇ ਬਹੁਤ ਜ਼ਿਆਦਾ ਮੇਲਾ ਲੁੱਟ ਲਿਆ, ਉਹ ਵੀ ਤੁਹਾਨੂੰ ਦਿਖਾਉਂਗਾ। ਚਲੋ ਆਓ, ਪਹਿਲਾਂ ਤੁਹਾਨੂੰ ਉਹ ਹੀ ਦਿਖਾਉਣਾ ਵਾ।
ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ ਪਾ ਜਾਵੇ ਮਿੱਤਰਾ, ਟਕਾ ਟਕਾ ਟਕੂਆ ਖੜ ਕੇ ਜਾਵੇ ਮਿੱਤਰਾ, ਟਕੂਆ ਖੜ ਜਾਵੇ ਮਿੱਤਰਾ, ਟਕੂਆ ਟਕੂਆ ਖੜ ਕੇ।
ਭੈਣ ਜੀ ਹੁਣਾਂ ਦੀ ਹਾਜ਼ਰੀ ਦੇ ਵਿੱਚ ਪੁਰਜੋਰ ਲੋਕਾਂ ਦੀ ਫਰਮਾਇਸ਼ ਤੇ ਇਸ ਤੋਂ ਵੱਡੀ ਫਰਮਾਇਸ਼ ਕੋਈ ਹੋਰ ਨਹੀਂ ਹੋ ਸਕਦੀ। ਇਹ ਚਮਕੀਲਾ ਜੀ ਦੇ ਮੇਲੇ ਤੇ ਹੀ ਹੋ ਸਕਦੀ ਆ। ਇੱਕ ਵਾਰੀ ਜ਼ੋਰਦਾਰ ਤਾਲੀ ਚਮਕੀਲਾ ਜੀ ਅਤੇ ਬੀਬਾ ਅਮਰਜੋਤ। ਆ ਜੀ ਭੈਣ ਜੀ।
ਸੋ ਮਾਨ ਸਨਮਾਨ ਦੇ ਲਈ ਮੈਂ ਗੁਜ਼ਾਰਿਸ਼ ਕਰਾਂਗੀ ਸਾਡੇ ਬਹੁਤ ਹੀ ਖੂਬਸੂਰਤ
ਰੰਗਾਂ ਵਾਲੇ ਝੋਲੇ ਨਾਲ ਤੇਰਾ ਅਸਰਾਨਾ ਵੇ ਮਸ਼ੂਕ ਦੀ ਤਰ੍ਹਾਂ, ਹਿੱਕ ਨਾਲ ਗੱਭਰੂ ਅਲੱਗ ਰੱਖਦਾ ਵੇ ਕਰੇ ਬਿੰਦ ਨਾ। ਰੰਗਾਂ ਵਾਲੇ ਝੋਲੇ ਨਾਲ ਤੇਰਾ ਅਸਰਾਨਾ ਵੇ ਮਸ਼ੂਕ ਦੀ ਤਰ੍ਹਾਂ, ਹਿੱਕ ਨਾਲ ਗੱਭਰੂ ਅਲੱਗ ਰੱਖਦਾ ਵੇ ਕਰੇ ਬਿੰਦ ਨਾ ਪਰਾਂ। ਅਸਲੇ ਬਰੂਦ ਨਾਲ ਤੂੰ ਖੇਡਦਾ ਵੇ, ਦੱਸ ਮੇਰੇ ਨਾਲ ਕਿੱਥੋਂ ਖੇਡ ਲੇਗਾ ਕੰਗਣਾ? ਉਹ ਜੱਟੀ ਫਿਰ ਤੇਰੇ ਨਾਲ ਲਾਵਾਂ ਲੈਣ ਨੂੰ ਵੇ ਤੇਰਾ ਪਹਿਲਾਂ ਹੀ ਨਾਲ ਤੇਰੇ ਨਾਲ ਲਾਵਾਂ ਲੈਣ ਨੂੰ ਵੇ ਤੇਰਾ ਪਹਿਲਾਂ ਹੀ ਦੁਨਾਲੀ ਨਾਲ ਹੋਇਆ ਮੰਗਣਾ, ਜੱਟੀ ਫਿਰ ਤੇਰੇ ਨਾਲ।
ਚਲੋ ਆਓ, ਤੁਹਾਨੂੰ ਨਾ ਫਰੈਂਡਸ ਨਾ ਸਟੇਜ ਦੇ ਕੁਝ ਵਧੀਆ ਵਧੀਆ ਕਲਿੱਪ ਦਿਖਾਉਣਾ ਵਾ। ਤੇ ਸਟੇਜ ਤੇ ਵੀ ਇਸ ਵਾਰੀ ਬਹੁਤ ਜ਼ਿਆਦਾ ਪਬਲਿਕ ਆਈ ਹੋਈ ਸੀ। ਪਤਾ ਨਹੀਂ ਹਨਾ ਦਿਲਜੀਤ ਦੋਸਾਂਝ ਦੀ ਫਿਲਮ ਆਈ ਸੀਗੀ ਚਮਕੀਲਾ, ਉਹਦੇ ਕਰਕੇ ਇੰਨਾ ਇਕੱਠ ਆ। ਇਸ ਵਾਰੀ ਬਹੁਤ ਜ਼ਿਆਦਾ ਪਬਲਿਕ ਆਈ ਹੋਈ ਸੀ, ਬਹੁਤ ਦੂਰ ਦੂਰ ਤੋਂ ਆਈ ਹੋਈ ਸੀਗੀ। ਆ ਦੇਖੋ ਕਿੰਨੀ ਜ਼ਿਆਦਾ ਸੀਗੀ। ਆਹ ਸਟੇਜ ਤੇ ਮੁਹੰਮਦ ਸਦੀਕ ਇਹ ਵੀ ਬੈਠੇ ਸੀਗੇ। ਬਹੁਤ ਵੱਡੇ ਵੱਡੇ ਕਲਾਕਾਰ ਇਸ ਵਾਰੀ ਆਏ ਹੋਏ ਸੀਗੇ। ਤੇ ਦੂਜੀ ਗੱਲ ਇਹ, ਅਗਲੀ ਵੀਡੀਓ ਦੇ ਵਿੱਚ ਮੁਹੰਮਦ ਸਦੀਕ ਹੋਰ ਵੀ ਵੱਡੇ ਵੱਡੇ ਕਲਾਕਾਰਾਂ ਦੀਆਂ ਪਾਉਂਗਾ। ਤੇ ਇਸ ਤੋਂ ਬਾਅਦ ਨਾ ਫਰੈਂਡਸ, ਮੈਂ ਤੁਹਾਨੂੰ ਨਾ ਮਾਹੀ ਸ਼ਰਮਾ ਦੀ ਵੀ ਵੀਡੀਓ ਪਾਉਂਗਾ ਕਿ ਕਿਸ ਤਰ੍ਹਾਂ ਮਾਹੀ ਸ਼ਰਮਾ ਇੰਨੀ ਭੀੜ ਵਿੱਚੋਂ ਨਿਕਲ ਕੇ ਗਈ ਆ, ਤੇ ਕਈ ਤਾਂ ਉਹਨਾਂ ਦੇ ਪਿੱਛੇ ਹੀ ਪੈ ਗਏ ਸੀਗੇ ਤੇ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਅਸੀਂ ਤਾਂ ਤੁਹਾਨੂੰ ਅਨਫੋਲੋ ਹੀ ਕਰ ਦੇਣਾ। ਮਾਹੀ ਸ਼ਰਮਾ ਕਿਸ ਤਰ੍ਹਾਂ ਭੱਜ ਕੇ ਗਈ ਆ, ਉਹਦੀ ਵੀ ਮੈਂ ਵੀਡੀਓ ਪਾਉਂਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੇਰੇ ਕੋਲੇ ਹੋਰ ਵੀ ਵਧੀਆ ਵਧੀਆ ਕਲਿੱਪ ਪਏ ਨੇ, ਉਹ ਵੀ ਮੈਂ ਜਲਦੀ ਲੈ ਕੇ ਆਉਂਗਾ। ਉੱਪਰ ਆ ਬਰਸੀ ਦੀਆਂ ਹੋਰ ਵੀਡੀਓ ਦਾ ਲਿੰਕ ਆਉਂਦਾ ਵਾ, ਇਹਦੇ ਤੇ ਕਲਿੱਕ ਕਰਕੇ ਬਰਸੀ ਦੀਆਂ ਤੁਸੀਂ ਹੋਰ ਵੀਡੀਓ ਵੀ ਦੇਖ ਸਕਦੇ ਹੋ।
ਇੱਥੇ ਤੱਕ ਵੀਡੀਓ ਦੇਖਣ ਲਈ thank you. Video ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ। Bye bye.